ਵੀ ਤੁਹਾਡੇ ਕੋਲੇ ਪੁਰਾਣਾ ਇੰਪਲੀਮੈਂਟ ਆ, super seeder, rotavator, straw reaper ਵਗੈਰਾ ਤੁਸੀਂ ਵਿੱਚ ਕਟਾ ਕੇ ਆਪਣਾ ਨਵਾਂ ਲੈ ਸਕਦੇ। ਕੰਪਨੀ ਦਾ ਇਹ ਵਾਅਦਾ ਵੀ ਚੌਵੀ ਘੰਟਿਆਂ ਦੇ ਵਿੱਚ ਵਿੱਚ ਗੱਡੀ ਤੁਹਾਡੇ ਖੇਤ ਪਹੁੰਚੂਗੀ ਜਦੋਂ ਤੁਸੀਂ ਫੋਨ ਕਰਤਾ। Agrizone ਜਿੰਨੀ ਵਾਰੰਟੀ ਕੋਈ ਨਹੀਂ ਦਿੰਦਾ ਦੋ ਸਾਲ ਦੀ। ਵੀਰੋ, Super Seeder ਦੇ ਉੱਤੇ ਇੱਕ ਲੱਖ ਵੀਹ ਹਜ਼ਾਰ ਰੁਪਏ ਸਬਸਿਡੀ ਜਿਹੜੀ ਆਈ ਸੀ, ਉਹਦੀਆਂ ਫਾਈਲਾਂ ਨਿਕਲ ਚੁੱਕੀਆਂ ਨੇ ਤੇ ਸੈਕਸ਼ਨ ਲੈਟਰ ਆ ਗਏ ਨੇ ਤੇ ਡੇਟ ਵਗੈਰਾ ਤੁਹਾਨੂੰ ਸਾਰੀ ਫੋਨ ਤੇ ਦੱਸ ਦਾਂਗੇ। ਤੇ ਅੱਜ ਜੇ ਗੱਲ ਕਰੀਏ, Agrizone ਦਾ ਨਾਮ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਕਿੱਥੇ ਆ, ਤੇ Malerkotla ਤੋਂ ਖੰਨਾ ਰੋਡ ਤੇ ਲਗਭਗ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਪਿੰਡ ਪੈ ਜਾਂਦਾ ਦੁੱਗਰੀ, ਤੇ ਮੇਨ ਰੋਡ ਦੇ ਉੱਤੇ ਬਾਈ ਹੋਰਾਂ ਦੀ ਡੀਲਰਸ਼ਿਪ ਹੈ। ਇੱਥੇ ਤੁਹਾਨੂੰ ਕੀ ਫਾਇਦਾ ਹੋਊਗਾ? ਇੱਕ ਤਾਂ ਜੇ ਕੋਈ ਵੀ ਤੁਹਾਡੇ ਕੋਲੇ ਪੁਰਾਣਾ ਇੰਪਲੀਮੈਂਟ ਆ, super seeder, rotavator, straw reaper ਵਗੈਰਾ ਤੁਸੀਂ ਵਿੱਚ ਕਟਾ ਕੇ ਆਪਣਾ ਨਵਾਂ ਲੈ ਸਕਦੇ ਹੋ, ਉਹਦਾ ਤੁਹਾਡਾ ਫਾਇਦਾ ਹੋ ਜੂਗੀ। ਪੁਰਾਣੇ ਦੀ ਵੀ ਤੁਹਾਡੀ ਵੇਸਟੇਜ ਨਹੀਂ ਹੋਊ, ਜਾਂ ਵਿੱਚ ਦੇਣਾ ਨਹੀਂ ਵਿਕਦਾ ਹੁੰਦਾ ਕਈ ਵਾਰੀ ਤਾਂ ਇੱਥੇ ਤੁਸੀਂ ਵਿੱਚ ਦੇ ਸਕਦੇ ਹੋ, ਵਧੀਆ ਜੈਨੂਅਨ ਰੇਟ ਲੱਗ ਜੂਗਾ। ਤੇ ਦੂਜੀ ਗੱਲ, ਜਿਹੜਾ ਇਹਨਾਂ ਕੋਲੇ super seeder, rotavator, laser leveller ਕੋਈ ਵੀ ਚੀਜ਼ ਲੈਣੀ ਆ, ਉਹ ਬ੍ਰਾਂਡ ਮਿਲੂ ਤੁਹਾਨੂੰ। Agrizone ਦਾ ਪਤਾ ਵੀ ਤੁਹਾਨੂੰ ਸੇਲਸ ਦੇ ਮਾਮਲੇ ਦੇ ਵਿੱਚ ਜੇ ਦੇਖੀਏ ਤਾਂ ਸਭ ਤੋਂ ਵੱਧ ਵਿਕਣ ਵਾਲਾ Super Seeder ਹੈ ਜਿਹੜਾ ਉਹ Agrizone ਹੈ। ਇਹ ਤੁਸੀਂ ਸਰਚ ਕਰ ਸਕਦੇ ਹੋ ਨੈੱਟ ਦੇ ਉੱਤੇ, ਪਿਛਲੇ ਤਿੰਨ ਸਾਲਾਂ ਤੋਂ ਪਹਿਲੇ ਨੰਬਰ ਤੇ Agrizone, ਤਾਂਹੀਓ ਇਹਨੂੰ ਸਾਰੇ ਸੁਪਰ ਸੀਡਰਾਂ ਦਾ ਪਾਪਾ ਕਿਹਾ ਗਾ ਵੀ ਇਹ ਸਭ ਤੋਂ ਵੱਧ ਵਿਕਦਾ। ਤੇ ਬਾਕੀ ਰੈਲਾ ਬਹੁਤ ਹੈ Super Seeder, ਐਂ ਘੁੰਮ ਜਾਂਦਾ, ਕੋਈ ਇਹਨੂੰ ਦਿੱਕਤ ਨਹੀਂ। ਤੇ ਹੋਰ ਜੇ ਕੁਆਲਿਟੀ ਵਾਈਜ਼ ਗੱਲਾਂ ਕਰੀਏ, ਮੋਟੇ ਮੋਟੇ ਟੈਕਨੀਕਲ ਪੁਆਇੰਟ ਹੀ ਕਲੀਅਰ ਕਰਾਂਗੇ, ਜ਼ਿਆਦੇ ਆਪਾਂ ਬਰੀਕੀਆਂ ਦੇ ਵਿੱਚ ਨਹੀਂ ਪੈਂਦੇ। ਜਿਵੇਂ ਸਭ ਤੋਂ ਪਹਿਲਾਂ ਜੇ ਗੱਲ ਕਰੀਏ, ਸਭ ਤੋਂ ਵੱਖਰੀ ਚੀਜ਼ ਇਹਦੇ ਵਿੱਚ ਹੈਗੀ ਆ ਆਹ ਰੂਲਾ। ਇਹਦੀ ਥਿਕਨੈਸ ਤੁਸੀਂ ਦੇਖ ਸਕਦੇ ਹੋ, ਮੋਟਾਈ ਬਹੁਤ ਜ਼ਿਆਦਾ ਆ। ਇਹਦੇ ਨਾਲ ਕੀ ਹੁੰਦਾ ਵੀ ਜਿਹੜੀ ਅੱਗੇ ਬਲੇਡਾਂ ਦੇ ਵਿੱਚ ਮਿੱਟੀ ਘੁੰਮਦੀ ਆ, ਉਹਨੂੰ ਇਹ ਜਰਕ ਜਰਕ ਪਿੱਛੇ ਕੱਢੀ ਜਾਂਦਾ। ਜਿੰਨਾ ਇਹਦਾ ਸਾਈਜ਼ ਹੋਊਗਾ ਉਨੀ ਇਹ ਜ਼ਿਆਦਾ ਵੱਧ ਮਿੱਟੀ ਕੱਢੂਗਾ ਪਿੱਛੇ ਵੀ। ਉਹ ਉਹੀਓ ਮਿੱਟੀ ਜਿਹੜੀ ਐ ਨਹੀਂ ਵੀ ਇੱਕ ਵਾਰੀ ਜਿੱਥੋਂ ਪੱਟ ਲਿਆ ਵੀ ਉਹੀ ਵਾਰੀ ਵਾਰੀ ਘੁੰਮੀ ਜਾਊਗੀ। ਤੇ ਦੂਜੀ ਗੱਲ, ਹੈਵੀ ਡਿਊਟੀ ਕਹਿਣ ਨੂੰ ਮੈਂ ਸਭ ਕੁਝ ਹਰੇਕ ਚੀਜ਼ ਨੂੰ ਕਹਿ ਸਕਦਾ, ਪਰ ਤੁਸੀਂ ਆਹ ਗੇਅਰ ਦੇਖਣ ਦੇ ਵਿੱਚ ਹੀ ਤੁਹਾਨੂੰ ਬਹੁਤ ਹੈਵੀ ਡਿਊਟੀ ਲੱਗੂ। ਇਹਦਾ ਸਾਈਡ ਗੇਅਰ ਇੰਨਾ ਕੁ ਜ਼ਬਰਦਸਤ ਹੈ। ਤੇ ਜੇ ਗੱਲ ਕਰੀਏ ਇਹਨਾਂ ਦੀ ਆਪਣੇ ਸੀਡ ਐਡਜਸਟਰਾਂ ਦੀ, ਤਾਂ ਇਹਨਾਂ ਦੀ ਐਕੂਰੇਸੀ ਬਹੁਤ ਹੈ। ਦਸ ਕਿਲੋ ਤੋਂ ਲੈ ਕੇ ਇੱਕ ਕੁਆਂਟਲ ਅਠਾਈ ਕਿਲੋ ਤੱਕ ਆਪਾਂ ਜਿੱਥੇ ਮਰਜ਼ੀ ਸੈੱਟ ਕਰ ਲਈਏ ਇਹਨੂੰ, ਉਨੇ ਹੀ ਬੀਜ ਪਾਊਗਾ ਇਹ, ਨਾ ਕਿਲੋ ਵੱਧ ਨਾ ਘੱਟ। ਤੇ ਰਿਆਇਤ ਦੇ ਵਧੀਆ ਹੈਵੀ ਡਿਊਟੀ ਪਿਸਤੌਲ ਲੱਗੇ ਹੋਏ ਨੇ। ਇਹ ਤਾਂ ਚੀਜ਼ਾਂ ਆ ਗਈਆਂ ਨਾਰਮਲ, ਹਰੇਕ ਦੇ ਵਿੱਚ ਹੁੰਦੀਆਂ ਹੀ ਨੇ। ਤੇ ਇੱਕ ਤੁਸੀਂ ਦੇਖੋ ਵੀ ਪਾਈਪ ਨੇ ਜਿਹੜੇ ਪੋਰਾਂ ਨੂੰ ਬਿਲਕੁਲ ਸਿੱਧੇ, ਤੇ ਆਹ ਚੀਜ਼ ਆਹ ਟੈਕਨੀਕਲ ਪੁਆਇੰਟ ਹੁੰਦਾ ਮੇਨ, ਜਿੱਥੇ ਆ ਕੇ ਡੀਏਪੀ ਜਾਂ ਬੀ ਅਟਕ ਜਾਂਦਾ। ਜੇ ਇਹ ਬਾਹਰਲੇ ਪਾਸੇ ਹੋਵੇ ਤਾਂ ਆਹ ਚੂੜੀ ਅੰਦਰਲੇ ਪਾਸੇ ਹੋ ਜਾਂਦੀ ਆ, ਇੱਥੇ ਆ ਕੇ ਅੜਦਾ ਕੰਮ। ਇਹ ਅੰਦਰਲੇ ਪਾਸੇ ਬਿਲਕੁਲ ਸਹੀ ਆ ਤੇ ਧੁਰ ਤੱਕ ਡਬਲ ਦਿੱਤਾ ਹੋਇਆ, ਨਹੀਂ ਇੱਥੇ ਆ ਕੇ ਦੋਨੇ ਇਕੱਠੇ ਹੋ ਜਾਂਦੇ ਨੇ। ਐਂਡ ਟੂ ਐਂਡ ਡਬਲ ਹੈ, ਜਦੋਂ ਤੱਕ ਡਿੱਗਦਾ ਨਹੀਂ ਬੀਜ ਤੇ ਡੀਏਪੀ ਧਰਤੀ ਦੇ ਵਿੱਚ, ਉੱਥੇ ਤੱਕ ਡਬਲ ਹੈ। ਤੇ ਡਿਸਕਾਂ ਤੁਸੀਂ ਦੇਖ ਸਕਦੇ ਹੋ, ਸਟੇਨਲੈਸ ਸਟੀਲ ਦੀਆਂ ਡਿਸਕਾਂ ਨੇ, ਰੂਲਾ ਵਗੈਰਾ ਬਾਕੀ ਸਾਰਾ ਕੁਝ ਨਾਰਮਲ ਹੈ ਪਰ ਇੱਕ ਕੁਆਲਿਟੀ ਆ। ਜੇ ਵਾਰੰਟੀ ਦੀ ਗੱਲ ਕਰੀਏ ਤਾਂ Agrizone ਜਿੰਨੀ ਵਾਰੰਟੀ ਕੋਈ ਨਹੀਂ ਦਿੰਦਾ ਦੋ ਸਾਲ ਦੀ। ਆਮ ਤੁਹਾਨੂੰ ਹਰੇਕ ਦੇ ਵਿੱਚ ਇੱਕ ਸਾਲ ਦੀ ਮਿਲੂ, ਇੱਕ ਤੋਂ ਵੱਧ ਕਿਸੇ 'ਚ ਨਹੀਂ ਮਿਲਦੀ। ਦੋ ਸਾਲ ਦੀ ਵਾਰੰਟੀ ਮਿਲੂ ਤੇ ਸਰਵਿਸ ਤੇ ਸਪੇਅਰ ਪਾਰਟ ਤਾਂ ਬਾਈ ਕੋ ਉਹਨਾਂ ਕੋਲੇ ਹੁੰਦਾ ਹੀ ਹੁੰਦਾ। ਤੇ ਸਰਵਿਸ ਦੀ ਜੇ ਗੱਲ ਕਰੀਏ ਤਾਂ ਕੰਪਨੀ ਦਾ ਇਹ ਵਾਅਦਾ ਵੀ ਚੌਵੀ ਘੰਟਿਆਂ ਦੇ ਵਿੱਚ ਵਿੱਚ ਗੱਡੀ ਤੁਹਾਡੇ ਖੇਤ ਪਹੁੰਚੂਗੀ। ਜਦੋਂ ਤੁਸੀਂ ਫੋਨ ਕਰਤਾ ਆ ਦਿੱਤੇ ਗਏ ਨੰਬਰ ਤੇ, ਚੌਵੀ ਘੰਟਿਆਂ ਦੇ ਵਿੱਚ ਵਿੱਚ ਗੱਡੀ ਤੁਹਾਡੇ ਖੇਤ ਆਊਗੀ ਤੇ ਉਹਨਾਂ ਚੌਵੀ ਘੰਟਿਆਂ ਦੇ ਵਿੱਚ ਤੁਹਾਡਾ ਮਸਲਾ ਜਿਹੜਾ ਹੱਲ ਹੈ ਉਹ ਕਰਕੇ ਦਿੱਤਾ ਜਾਊ। ਹਰੇਕ ਡੀਲਰਸ਼ਿਪ ਤੇ ਦੋ ਜਾਂ ਇਸ ਤੋਂ ਵੱਧ ਜਿੰਨਾ ਕੁ ਉੱਥੇ ਕਸਟਮਰ ਹੈ ਗੱਡੀਆਂ ਦਿੱਤੀਆਂ ਜਾਣਗੀਆਂ। ਤੇ Super Seeder ਦੇ ਨਾਲ ਨਾਲ Rotavator, ਲੇਜ਼ਰ ਲੈਵਲਰ, ਬਾਕੀ ਸੀਜ਼ਨ ਦੇ ਵਿੱਚ ਇਹਨਾਂ ਦਾ ਰੀਪਰ ਵੀ, ਪਲਾਂਟਰ ਵੀ ਤੁਹਾਨੂੰ Agrizone ਦਾ A to Z dealership ਤੋਂ ਇਸ ਤੋਂ ਸਾਰਾ ਇੰਪਲੀਮੈਂਟ ਮਿਲੂਗਾ ਤੇ A to Z spare part ਮਿਲੂਗਾ। ਰੇਟ ਬਾਈ ਹੋਰਾਂ ਦੇ ਬਹੁਤ ਜੈਨੂਅਨ ਨੇ ਕਿਉਂਕਿ ਨਵੇਂ ਨੇ ਹਲੇ ਕੰਮ ਦੇ ਵਿੱਚ, ਇੱਕ ਵਾਰੀ ਮਾਰਕੀਟ ਤੇ ਪਕੜ ਕਰਨੀ ਆ। ਸੋ ਜਿਹਨੂੰ ਵੀ ਜਿਸ ਵੀ ਚੀਜ਼ ਦੀ ਲੋੜ ਆ, ਹਰੇਕ ਇੰਪਲੀਮੈਂਟ ਦੀ ਇਹਨਾਂ ਦੀ ਦੋ ਸਾਲ ਦੀ ਵਾਰੰਟੀ ਆ, ਤਾਂ ਇੱਕ ਵਾਰੀ ਜ਼ਰੂਰ ਸੰਪਰਕ ਕਰ ਲਿਓ। ਐਡਰੈਸ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ ਜੀ, thank you.